ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਗੱਲਬਾਤ ਕਰਦੇ ਹਾਂ ਪੀ ਆਰ 131 ਤੇ, ਜਿਹੜੀ ਹੁਣ ਲਗਭਗ ਜਿਹੜਾ ਨਿਸਾਰਾ 1 ਜਾਂ 2% ਸ਼ੁਰੂ ਕਰ ਚੁੱਕੀ ਆ, ਯਾਨੀ ਕਿ ਜਿਹਨੂੰ ਆਪਾਂ ਕਹਿ ਦਿੰਦੇ ਕਿ ਹੁਣ ਜਿਹੜੀਆਂ ਗੋਭਾਂ ਦੀਆਂ ਪੂਰੀਆਂ ਫੁੱਲ ਚੁੱਕੀਆਂ। ਜਿਹੜੇ ਕਿਸਾਨ ਵੀਰਾਂ ਨੇ ਸਪਰੇਅ ਕਰਨ ਦਾ ਨਹੀਂ ਪਤਾ ਲੱਗਦਾ ਬਈ ਜਿਹੜੀ ਆਪਣੀ ਗੋਭਾਂ ਜਦੋਂ ਪੂਰੀਆਂ ਕਿੰਨੇ ਦਿਨ ਤੇ ਫੁੱਲਦੀਆਂ 131 ਦੇ ਵਿੱਚ, ਤੇ ਕਿੰਨੇ ਦਿਨਾਂ ਦੀ ਆਪਣੀ ਇਹ ਵੈਰਾਈਟੀ ਹੋ ਚੁੱਕੀ ਆ, ਤੇ ਅਗੇਤਾ ਜਿਹੜਾ ਨਿਸਾਰਾ ਇਹਨੇ ਸ਼ੁਰੂ ਕੀਤਾ ਕਿਉਂ ਕੀਤਾ ਹੈ, ਉਹਦੇ ਨਾਲ ਨਾਲ ਜਿਹੜਾ ਬੌਣੇ ਰੋਗ ਦਾ ਵਾਇਰਸ ਅੱਗੇ ਜਿਹੜੇ ਬੂਟਿਆਂ ਤੋਂ ਵਧਿਆ ਜਾਂ ਨਹੀਂ ਵਧਿਆ, ਉਹਦੇ ਬਾਰੇ ਵੀ ਗੱਲਬਾਤ ਕਰਨੀ ਆ। ਸੋ ਇਹਦੇ ਵਿੱਚ ਜਿਹੜੀ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਮੇਨ ਬਿਮਾਰੀ ਕਿਹੜੀ ਆਉਂਦੀ, ਉੱਤੇ ਵੀ ਆਪਾਂ ਗੱਲਬਾਤ ਕਰਦੇ ਹਾਂ। ਜਿਹੜੇ ਭਰਾ ਆਪਣੀ ਵੀਡੀਓ ਚੈਨਲ ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਜੇਕਰ ਵੀਡੀਓ ਪੇਜ ਤੇ ਦੇਖ ਰਹੇ, ਆਪਣੇ ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਆਪਣਾ ਵੀਡੀਓ ਜ਼ਰੂਰ ਸ਼ੇਅਰ ਕਰਿਓ। ਤਾਂ ਕਿਸਾਨ ਭਰਾ, ਇਹ ਜਿਹੜਾ ਆਪਾਂ 1 ਜਾਂ 2% ਨਿਸਾਰਾ ਕਹਿੰਦੇ, ਯਾਨੀ ਕਿ ਆ ਇੱਕ ਜਿਹੜੇ ਬੂਟੇ ਦੇ ਵਿੱਚੋਂ ਜਿਹੜੀਆਂ ਮੁੰਜਰਾਂ ਨਿਕਲ ਚੁੱਕੀਆਂ। ਵੈਸੇ ਜੇਕਰ ਆਪਾਂ ਇਹਦੀ ਕੰਡੀਸ਼ਨ ਦੇਖੀਏ ਤੇ ਮੁੰਜਰਾਂ ਬਹੁਤ ਜ਼ਿਆਦਾ ਸਾਫ਼ ਨਿਕਲ ਰਹੀਆਂ, ਯਾਨੀ ਕਿ ਇਹਦੇ ਵਿੱਚ ਕੋਈ ਵੀ ਦਾਣਾ ਜਿਹੜਾ ਦਾਗੀ ਨਹੀਂ ਹੈਗਾ, ਬਿਲਕੁਲ ਸਾਫ਼ ਮੁੰਜਰ, ਇੱਕ ਵੀ ਦਾਣਾ ਇਹਦੇ ਵਿੱਚ ਦਾਗੀ ਨਹੀਂ ਹੈਗਾ। ਜਿੰਨੇ ਵੀ ਬੂਟੇ ਜਿਹੜਾ ਨਿਸਾਰਾ ਹੁਣ ਲੈ ਰਹੇ ਆ। ਤੇ ਗੋਭਾਂ ਜਿਹੜੀਆਂ ਭਰੀਆਂ, ਇਹ ਤੇ ਇੱਕ ਬੂਟੇ ਨੇ ਨਿਸਾਰਾ ਕਰ ਲਿਆ ਤੇ ਦੂਜੀਆਂ ਗੋਭਾਂ ਤੁਸੀਂ ਸਾਹਮਣੇ ਦੇਖ ਰਹੇ ਆ। ਦੇਖੋ ਹੁਣ ਗੋਭਾਂ ਜਿਹੜੀਆਂ ਪਾਈਪਾਂ ਲਗਭਗ ਇਹ ਸਾਰੇ ਬੂਟੇ ਦੀਆਂ ਜਿਹੜੀਆਂ ਫੁੱਲ ਚੁੱਕੀਆਂ। 1 ਜਾਂ 2 ਦਿਨਾਂ ਤੱਕ ਜਿਹੜਾ ਪੂਰਾ ਨਿਸਾਰਾ ਜਿਹੜਾ ਸ਼ੁਰੂ ਹੋ ਜਾਣਾ, 1 ਜਾਂ 2% ਤਾਂ ਨਿਸਾਰਾ ਸ਼ੁਰੂ ਹੋ ਚੁੱਕਾ। ਸੋ ਕਿਸਾਨ ਭਰਾ, ਵੈਸੇ ਇਸ ਸਾਲ ਨਾ ਜਿਹੜੀ ਕੋਈ ਵੀ ਆਪਾਂ ਕਹਿ ਲਈਏ ਵੈਰਾਈਟੀਆਂ ਦੇ ਵਿੱਚ BLB ਨੂੰ ਛੱਡ ਕੇ ਕਈ ਏਰੀਏ ਦੇ ਵਿੱਚ ਜਿਹੜੀ ਬੈਕਟੀਰੀਆ ਲੀਫ ਬਲਾਈਟ ਆ ਉਹਦਾ ਅਟੈਕ ਜ਼ਰੂਰ ਹੋਇਆ, ਪਰ ਵੈਸੇ ਮੌਸਮ ਦੇ ਅਕੋਰਡਿੰਗ ਜੇਕਰ ਆਪਾਂ ਦੇਖੀਏ ਤਾਂ ਅਜੇ ਤੱਕ ਕੋਈ ਬਹੁਤੀ ਜ਼ਿਆਦਾ ਬਿਮਾਰੀ ਨਹੀਂ ਦੇਖਣ ਨੂੰ ਮਿਲੀ, ਯਾਨੀ ਕਿ ਲਗਭਗ ਆਪਾਂ ਨਾ ਮਾਤਰ ਹੀ ਕਹਿ ਸਕਦੇ ਕਿ ਬਿਮਾਰੀ ਇਸ ਸਾਲ ਕਿਸੇ ਵੈਰਾਈਟੀ ਦੇ ਵਿੱਚ ਨਹੀਂ ਦੇਖਣ ਨੂੰ ਮਿਲ ਰਹੀ। ਚਲੋ ਸਪਰੇਅ ਆਪਾਂ ਨੂੰ ਕਰਨੀ ਜ਼ਰੂਰੀ ਹੁੰਦੀ ਆ। ਤੇ ਵੈਸੇ ਜਿਹੜਾ ਮੌਸਮ ਬਿਲਕੁਲ ਆਪਾਂ ਕਹਿ ਸਕਦੇ ਹਾਂ ਕਿਸਾਨ ਵੀਰਾਂ ਵਾਸਤੇ ਫਾਇਦੇਮੰਦ ਹੈ, ਕਿਉਂਕਿ ਇਸ ਵਾਰ ਜਿਹੜੀ ਬਿਮਾਰੀ ਜਾਂ ਫੰਗਸਾਂ ਬਹੁਤ ਘੱਟ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ। ਉਹਦਾ ਕਾਰਨ ਇਹ ਕਿ ਇੱਕ ਤਾਂ ਝੋਨਾ ਥੋੜ੍ਹਾ ਜਿਹਾ ਅਗੇਤਾ ਲੱਗ ਗਿਆ ਤੇ ਜਿਹੜੀਆਂ ਬਾਰਿਸ਼ਾਂ ਥੋੜ੍ਹੀਆਂ ਜਿਹੀਆਂ ਅਗੇਤੀਆਂ ਹੋਈਆਂ, ਅਗੇਤੀਆਂ ਜਾਂ ਮੀਂਹ ਪਹਿਲਾਂ ਪੈਣ ਕਰਕੇ ਵੀ ਜਿਹੜਾ ਬਾਰਿਸ਼ਾਂ ਪਹਿਲਾਂ ਪੈ ਜਾਣ ਤਾਂ ਉਹਦੇ ਕਰਕੇ ਜਿਹੜੀਆਂ ਫੰਗਸਾਂ ਅਟੈਕ ਘੱਟ ਕਰਦੀਆਂ, ਕਿਉਂਕਿ ਕਈ ਵਾਰ ਨਸਾਰੇ ਦੇ ਉੱਪਰ ਜ਼ਿਆਦਾ ਮੀਂਹ ਪੈਂਦੇ ਆ ਤਾਂ ਉਦੋਂ ਜਿਹੜੀਆਂ ਫੰਗਸਾਂ ਜ਼ਿਆਦਾ ਅਟੈਕ ਕਰ ਜਾਂਦੀਆਂ, ਜਾਂ ਜਿਹੜੇ ਏਰੀਏ 'ਚ ਹੁਣ ਨਸਾਰੇ ਟਾਈਮੇ ਬਾਰਿਸ਼ਾਂ ਹੋ ਰਹੀਆਂ ਤਾਂ ਉੱਥੇ ਜਿਹੜਾ ਫੰਗਸਾਂ ਦਾ ਅਟੈਕ ਹੋ ਸਕਦਾ। ਬਾਕੀ ਓਵਰਆਲ ਜੇਕਰ ਆਪਾਂ ਗੱਲ ਕਰੀਏ ਤਾਂ ਇਸ ਵਾਰ ਜਿਹੜੀ ਬਿਮਾਰੀ ਬਹੁਤ ਘੱਟ ਆ। ਤੇ ਕਈ ਕਿਸਾਨ ਵੀਰ ਐਵੇਂ ਫਾਲਤੂ ਦੇ ਵਿੱਚ 2-2 3-3 ਸਪਰੇਆਂ ਕੀਤੀ ਜਾਂਦੇ ਆ। ਆਪਾਂ ਪਿਛਲੀ ਵੀਡੀਓ 'ਚ ਦੱਸਿਆ ਵੀ ਜੇਕਰ ਤਾਂ ਜ਼ਰੂਰਤ ਹੈ ਤਾਂ ਉੱਥੇ ਸਪਰੇਅ ਕਰੋ, ਨਹੀਂ ਤੇ ਇੱਕੋ ਸਪਰੇਅ ਕਰੋ ਜਿਹੜੀ ਆਪਾਂ ਨੂੰ ਗੋਭ ਦੇ ਸਮੇਂ ਕਰਨੀ ਚਾਹੀਦੀ ਆ, ਯਾਨੀ ਕਿ ਜਦੋਂ ਪੂਰੀਆਂ ਪਾਈਪਾਂ ਫੁੱਲ ਜਾਂਦੀਆਂ। ਹੁਣ ਜਿਹੜੀ ਵੈਰਾਈਟੀ ਆ ਆਪਣੀ ਲਗਭਗ ਤੁਸੀਂ ਜਿਵੇਂ ਦੇਖ ਰਹੇ ਜੇ ਗੋਭਾਂ ਦੀਆਂ ਪੂਰੀਆਂ ਫੁੱਲ ਚੁੱਕੀਆਂ ਤੇ ਕਿਤੇ ਕਿਤੇ ਜਿਹੜਾ ਨਿਸਾਰਾ ਸ਼ੁਰੂ ਕਰ ਦਿੱਤਾ। ਤਾਂ ਹੁਣ ਜਿਹੜਾ ਇਹਦੇ ਵਿੱਚ ਹੈਗਾ ਜਿਹੜਾ ਤੁਸੀਂ ਫੰਗੀਸਾਈਡ ਸਪਰੇਅ ਕਰਨੀ ਆ, ਇਹ ਲਗਭਗ ਹੁਣ ਆਪਣੀ 71 ਤੋਂ 72 ਦਿਨ ਦੀ ਜਿਹੜੀ ਵੈਰਾਈਟੀ ਹੋ ਚੁੱਕੀ ਆ।
ਤਾਂ ਇਹਨੇ ਥੋੜ੍ਹਾ ਜਿਹਾ ਅਗੇਤਾ ਵੀ ਨਿਸਾਰਾ ਸ਼ੁਰੂ ਕੀਤਾ। ਜਿੱਥੇ ਕਿਸਾਨ ਭਰਾਵੋ ਜਿਹੜੀ ਪਨੀਰੀ ਏ ਜਿਵੇਂ ਪੱਕੀ ਲੱਗ ਜੇ, ਪੱਕੀ ਦਾ ਮਤਲਬ ਹੁੰਦਾ ਕਿ 35 ਦਿਨ ਤੋਂ ਪਲੱਸ ਦੀ ਪਨੀਰੀ ਜਿੱਥੇ ਲੱਗ ਜਾਂਦੀ, ਉੱਥੇ ਜਿਹੜਾ ਨਿਸਾਰਾ ਸ਼ੁਰੂ ਵੈਰਾਈਟੀ ਕਰ ਜਾਂਦੀ। ਕਿਉਂਕਿ ਇਸ ਵਾਰ ਆਪਣੀ ਜਿਹੜੀ ਕਿਸਾਨ ਭਰਾਵਾਂ ਨੇ ਪਨੀਰੀਆਂ ਅਗੇਤੀਆਂ ਬੀਜੀਆਂ, ਝੋਨੇ ਦੀ ਲਵਾਈ ਅਗੇਤੀ ਕਰਨ ਕਰਕੇ, ਤਾਂ ਜਦੋਂ ਆਪਾਂ ਜ਼ਿਆਦਾ ਗਰਮੀ ਦੇ ਵਿੱਚ ਪਨੀਰੀ ਦੀ ਬਿਜਾਈ ਕਰਦੇ ਹਾਂ ਤਾਂ ਉਦੋਂ ਜਿਹੜੀ ਪਨੀਰੀ ਆਪਣੇ ਤੋਂ ਜਲਦੀ ਤਿਆਰ ਨਹੀਂ ਹੁੰਦੀ। ਜਿੰਨੀ ਆਪਾਂ ਲੇਟ ਪਨੀਰੀ ਬੀਜਦੇ ਹਾਂ, ਥੋੜ੍ਹਾ ਜਿਹਾ ਲੇਟ, ਜਿਵੇਂ ਪਿਛਲੇ ਸਾਲਾਂ 'ਚ ਆਪਾਂ ਨੂੰ ਲੇਟ ਵੈਰਾਈਟੀਆਂ ਲਾਉਣ ਵਾਸਤੇ ਕਿਹਾ ਸਰਕਾਰ ਨੇ, ਤਾਂ ਇਸ ਵਾਰ ਥੋੜ੍ਹਾ ਜਿਹਾ ਆਪਾਂ ਨੂੰ ਟਾਈਮ ਵੱਧ ਮਿਲ ਗਿਆ ਤਾਂ ਆਪਾਂ ਅਗੇਤੀਆਂ ਪਨੀਰੀ ਦੀ ਬਿਜਾਈ ਕਰਤੀ ਆ। ਉਹ ਪਨੀਰੀ ਆਪਣੇ ਕਦੇ ਕਿਸਾਨ ਵੀਰਾਂ ਤੋਂ ਜਲਦੀ ਤਿਆਰ ਨਹੀਂ ਹੋਈ, ਜਾਂ ਫਿਰ ਆਪਣੇ ਕੋਲ ਜਦੋਂ ਰਕਬਾ ਜ਼ਿਆਦਾ ਹੁੰਦਾ ਅਤੇ ਲਵਾਈ ਕਰਦਿਆਂ ਕਰਦਿਆਂ ਲੇਬਰ ਨਾ ਮਿਲਣ ਕਰਕੇ ਜਦੋਂ ਪਨੀਰੀ ਪੱਕ ਜਾਂਦੀ ਆ, ਤਾਂ ਉਹ ਪਨੀਰੀ ਇਹ ਦੂਜਾ ਆਪਣਾ ਥੋੜ੍ਹਾ ਜਿਹਾ ਅਗੇਤਾ ਨਿਸਾਰਾ 5 ਤੋਂ 7 ਦਿਨ ਦਾ ਹੋ ਜਾਂਦਾ। ਜਿਵੇਂ ਪਿਛਲੇ ਸਾਲ ਆਪਾਂ ਦੇਖਿਆ 80 ਕੁ ਦਿਨ ਦੇ ਲਾਗੇ ਜਾ ਕੇ ਜਿਹੜੀ ਇਹ ਨਿਸਾਰਾ ਕਰ ਰਹੀ ਸੀ ਵੈਰਾਈਟੀ, ਅਤੇ ਇਸ ਸਾਲ ਜਿਹੜੀ ਲਗਭਗ ਆਪਾਂ 71, 72 ਜਾਂ 75 ਦਿਨ 'ਤੇ ਹੀ ਕਹਿ ਸਕਦੇ ਕਿ ਵੀ ਜਿਹੜਾ ਨਿਸਾਰਾ ਇਹਨੇ ਸ਼ੁਰੂ ਕਰ ਦਿੱਤਾ। ਅਤੇ ਕਈ ਕਿਸਾਨ ਵੀਰ ਇਹ ਵੀ ਮੈਸੇਜ ਕਰ ਰਹੇ ਵੀ ਸਾਡੀ ਵੈਰਾਈਟੀ ਜਿਹੜੀ 65 ਦਿਨ 'ਤੇ ਨਿਸਾਰਾ ਜਿਹੜੀ ਕਰ ਚੁੱਕੀ ਆ। ਤਾਂ ਉਹਦਾ ਇਹੀ ਕਾਰਨ ਆ ਕਿ ਵੈਸੇ ਕਿਸਾਨ ਭਰਾ ਇਹਦੇ ਵਿੱਚ ਜਿਹੜੇ ਆਪਾਂ ਕਹੀਏ ਫਟਾਰੇ ਦੀ ਕੋਈ ਕਸਰ ਨਹੀਂ ਹੈਗੀ, ਤੁਸੀਂ ਦੇਖ ਹੀ ਰਹੇ ਜੇ ਫਟਾਰਾ ਇਹਨੇ ਬਹੁਤ ਸ਼ਾਨਦਾਰ ਕੀਤਾ। ਇਹਦਾ ਕਾਰਨ ਹੁੰਦਾ ਕਿ ਜੇਕਰ ਆਪਾਂ ਖਾਦਾਂ, ਜਿਵੇਂ ਦੱਸਿਆ ਨਾ, ਖਾਦਾਂ ਦੀ ਆਪਾਂ ਜਿਹੜੀ ਡੋਜ਼ ਉਹ 4 ਤੋਂ 5 ਡੋਜ਼ਾਂ 'ਚ ਕਰ ਦਈਏ, ਜੇਕਰ ਆਪਾਂ ਜਿੰਨੀ ਵੀ ਖਾਦ ਪਾਉਣੀ, ਜੇਕਰ ਆਪਣੀ ਪੱਕੀ ਪਨੀਰੀ ਲੱਗ ਜਾਂਦੀ ਤੇ ਫਟਾਰਾ ਤੁਹਾਡਾ ਪੂਰਾ ਕਰ ਜੂਗੀ, ਤਾਂ ਨਿਸਾਰਾ ਥੋੜ੍ਹਾ ਜਿਹਾ ਅਗੇਤਾ ਹੋ ਸਕਦਾ। ਬਾਕੀ ਇਹਦੇ ਵਿੱਚ ਫਟਾਰੇ ਦੀ ਕੋਈ ਕਮੀ ਨਹੀਂ ਰਹਿ ਗਈ, ਕਿਉਂਕਿ ਜੇਕਰ ਆਪਾਂ ਖਾਦਾਂ ਦੀ ਸਹੀ ਮੈਨੇਜਮੈਂਟ ਕਰਦੇ ਤਾਂ ਫਟਾਰੇ ਦੀ ਕੋਈ ਇਹਦੇ 'ਚ ਕਮੀ ਨਹੀਂ ਰਹਿ ਜਾਂਦੀ। ਹਾਂ, 5 ਤੋਂ 7 ਦਿਨ ਦਾ ਤੁਹਾਡਾ ਨਿਸਾਰਾ ਜਿਹੜਾ ਝੋਨਾ ਪੱਕਦਾ ਪਹਿਲਾਂ, ਨਿਸਾਰਾ ਪਹਿਲਾਂ ਕਰ ਜਾਂਦਾ। ਸੋ ਬਾਕੀ ਜਿਹੜੀ ਬਿਮਾਰੀ ਦੀ ਗੱਲ ਆ ਜਾਂਦੀ ਕਿ ਇਹਦੇ ਵਿੱਚ ਬਿਮਾਰੀ ਕਿਹੜੀ ਜ਼ਿਆਦਾ ਅਟੈਕ ਕਰਦੀ। ਵੈਸੇ ਤਾਂ ਕਿਸਾਨ ਭਰਾ ਇਹਦੇ ਵਿੱਚ ਲਗਭਗ ਸਾਰੀਆਂ ਬਿਮਾਰੀਆਂ ਦਾ ਟਾਕਰਾ ਕਰਨ ਦੀ ਇਹਦੇ 'ਚ ਸਮਰੱਥਾ ਹੈ, ਬਹੁਤੀ ਜ਼ਿਆਦਾ ਕੋਈ ਇਹਦੇ 'ਚ ਬਿਮਾਰੀ ਅਟੈਕ ਨਹੀਂ ਕਰਦੀ। ਫਿਰ ਵੀ ਪਿਛਲੇ ਸਾਲਾਂ 'ਚ ਇਹਦੇ ਉੱਤੇ ਹਲਦੀ ਰੋਗ ਜਿਹੜਾ ਦੇਖਣ ਨੂੰ ਮਿਲਿਆ, ਉਹ ਵੀ ਆਪਣੀ ਜੇਕਰ ਆਪਾਂ ਗਲਤੀ ਕਰਦੇ, ਪਾਣੀ ਨਿਸਾਰੇ ਤੋਂ ਬਾਅਦ ਵੀ ਜ਼ਿਆਦਾ ਭਰ ਭਰ ਰੱਖਦੇ ਹਾਂ, ਜਾਂ ਆਪਾਂ ਫੰਗੀਸਾਈਡ ਸਹੀ ਸਮੇਂ 'ਤੇ ਨਹੀਂ ਕਰਦੇ, ਤੇ ਜੇਕਰ ਤੁਹਾਡੇ ਹਲਦੀ ਰੋਗ ਦੀ ਸ਼ਿਕਾਇਤ ਤੁਹਾਨੂੰ ਜ਼ਿਆਦਾ ਆਉਂਦੀ ਤੁਹਾਡੇ ਖੇਤ ਦੇ ਵਿੱਚ, ਤਾਂ ਉਹਦੇ ਵਾਸਤੇ ਤੁਸੀਂ ਨੋਟ ਕਰ ਸਕਦੇ, ਜਦੋਂ ਹੁਣ ਆਪਾਂ ਤੁਹਾਨੂੰ ਦੱਸ ਰਹੇ ਨਾ, ਜਦੋਂ ਹੁਣ ਗੋਭਾਂ ਪੂਰੀਆਂ ਭਰੀਆਂ ਤਾਂ ਥੋੜ੍ਹਾ ਬਹੁਤਾ ਜਿਹੜਾ ਨਿਸਾਰਾ ਵੈਰਾਈਟੀ ਕਰ ਚੁੱਕੀ ਆ ਜਿਹੜੀ 71 72 ਦਿਨ 'ਤੇ, ਤਾਂ ਇੱਥੇ ਤੁਸੀਂ ਜਿਹੜੀ ਇੱਕ ਗੈਲੀਲੀਓ ਵੇ ਵਾਲੀ ਟੈਕਨੀਕਲ ਵਾਲੀ ਸਪਰੇਅ ਕਰ ਸਕਦੇ ਜੇ। ਉਹਦੇ ਨਾਲ ਤੁਸੀਂ ਜਿਹੜੀਆਂ ਪੁੜੀਆਂ ਪਾਉਣੀਆਂ ਉਹ ਜ਼ਰੂਰੀ ਹੁੰਦੀਆਂ, ਉਹਦੇ ਨਾਲ ਬੈਕਟੀਰੀਆ ਵਾਲੀਆਂ ਜਿਹੜੀਆਂ ਫੰਗਸਾਂ ਉਹ ਅਟੈਕ ਨਹੀਂ ਕਰਦੀਆਂ। ਅਤੇ ਜੇਕਰ ਜ਼ਿਆਦਾ ਹਲਦੀ ਰੋਗ ਹੁੰਦਾ ਤਾਂ ਇੱਕ ਸਪਰੇਅ ਤੁਸੀਂ ਇੱਥੇ ਕਰਨੀ ਅਤੇ ਦੂਜੀ ਸਪਰੇਅ ਤੁਸੀਂ ਕਰਨੀ ਆ ਜਦੋਂ ਇਹ ਪੂਰਾ ਨਿਸਾਰਾ ਕਰ ਜੇ ਝੋਨਾ ਅਤੇ ਮੁੰਜਰਾਂ ਜਿਹੜੀਆਂ ਥੱਲੇ ਵੱਲ ਨੂੰ ਝੁਕਣੀਆਂ ਸ਼ੁਰੂ ਹੋ ਜਾਣ। ਮੁੰਜਰਾਂ ਜਿਵੇਂ ਤੁਹਾਨੂੰ ਆਪਾਂ ਇੱਥੇ ਇੱਕ 26 ਦਾ ਬੂਟਾ ਇਹਦੇ ਵਿੱਚ ਹੈਗਾ, ਉਹ ਦਿਖਾ ਦਿੰਦੇ ਤੁਹਾਨੂੰ, ਜਿਹੜਾ ਆਪਾਂ ਰਲਾ ਵੀ ਕਹਿ ਦਿੰਦੇ ਹਾਂ। ਇਹ ਇੱਕ 26 ਦਾ ਬੂਟਾ ਆਹ ਦੇਖੋ। ਹੁਣ ਆਹ ਵਾਲੀ ਮੁੰਜਰ ਤੇ ਦਾਣੇ ਚਲੋ ਜ਼ਿਆਦਾ ਭਰੇ, ਜਿੱਦਾਂ ਆਹ ਮੁੰਜਰ ਨਾ ਤੁਸੀਂ ਦੇਖ ਰਹੇ ਜੇ, ਆਹ ਦੇਖੋ, ਇੱਦਾਂ ਮੁੰਜਰਾਂ ਦਾ ਥੋੜ੍ਹਾ ਝੁਕਾਅ ਜੇ ਉੱਪਰ ਵੱਲ ਨੂੰ ਮੁੰਜਰ ਹੋਵੇ, ਜ਼ਿਆਦਾ ਪੱਕੀ ਮੁੰਜਰ ਨਹੀਂ ਹੋਣੀ ਚਾਹੀਦੀ, ਓਨੇ ਟਾਈਮ ਤੱਕ ਤਾਂ ਹਲਦੀ ਰੋਗ ਬਹੁਤ ਜ਼ਿਆਦਾ ਵੱਧ ਜਾਂਦਾ। ਆਹ ਦੇਖੋ ਤੁਸੀਂ, ਅੱਧੀ ਮੁੰਜਰ ਉੱਪਰ ਵੱਲ ਨੂੰ ਤੇ ਆਹ ਜਿਹੜੀ ਉੱਪਰ ਵੱਲੋਂ ਜਿਹੜੀ ਥੋੜ੍ਹੀ ਜਿਹੀ ਮੁੰਜਰ ਉਹ ਥੱਲੇ ਵੱਲ ਨੂੰ ਝੁਕੇ, ਜਾਣੀ ਕਿ ਉੱਪਰ ਵਾਲੇ ਦਾਣੇ ਥੋੜ੍ਹਾ ਜਿਹਾ ਭਰ ਜਾਣ। ਤੇ ਇਸ ਸਮਾਂ ਦੇ ਆਪਾਂ ਕਿ ਦੂਜੀ ਸਪਰੇਅ ਕਰ ਸਕਦੇ, ਜਾਂ ਸਿੱਧਾ ਸਿੱਧਾ ਹਿਸਾਬ ਹੈਗਾ ਕਿ ਜਦੋਂ ਆਪਾਂ ਇਹ ਸਪਰੇਅ ਕਰਨੀ ਆ, ਇਹ ਆਪਾਂ ਜੇਕਰ 70 ਦਿਨ 'ਤੇ ਕੀਤੀ ਆ ਤੇ ਦੂਜੀ ਸਪਰੇਅ ਆਪਾਂ ਲਗਭਗ 85 ਜਾਂ 90 ਦਿਨ 'ਤੇ ਕਰ ਦੇਣੀ ਆ। ਓਨੇ ਟਾਈਮ ਤੱਕ ਜਿਹੜਾ ਬੂਰ ਤੁਹਾਡਾ ਪੈ ਜਾਊਗਾ, ਜੋ ਵੀ ਇਹਦੀ ਪ੍ਰਕਿਰਿਆ ਹੋਣੀ ਹੋ ਜਾਣੀ ਆ, ਤੇ ਉਦੋਂ ਆਪਾਂ ਜਿਹੜੀ ਹਲਦੀ ਰੋਗ ਵਾਸਤੇ ਦੂਜੀ ਸਪਰੇਅ ਕਰ ਸਕਦੇ। ਉਹ ਆਪਾਂ ਤਾਂ ਕਰਨੀ ਜੇਕਰ ਪਿਛਲੇ ਸਾਲਾਂ ਤੁਹਾਡੇ ਖੇਤ ਦੇ ਵਿੱਚ ਬਹੁਤ ਜ਼ਿਆਦਾ ਹਲਦੀ ਰੋਗ ਆਉਂਦਾ, ਜਾਂ ਫਿਰ ਤੁਸੀਂ ਨਹਿਰੀ ਪਾਣੀ ਤੁਹਾਡੇ ਕੋਲ ਜ਼ਿਆਦਾ ਲੱਗਦਾ, ਤਾਂ ਉਹਦੇ ਕਾਰਨ ਜਿਹੜਾ ਹਲਦੀ ਰੋਗ ਜ਼ਿਆਦਾ ਆ ਸਕਦਾ। ਤਾਂ ਬਾਕੀ ਜਿਹੜਾ ਬੌਣੇ ਰੋਗ ਦੀ ਗੱਲ ਸੀ ਕਿ ਬੌਣਾ ਰੋਗ ਅੱਗੇ ਵਧਿਆ ਜਾਂ ਨਹੀਂ ਵਧਿਆ, ਤਾਂ ਕਿਸਾਨ ਭਰਾਵੋ, ਜਿੰਨੇ ਵੀ ਬੂਟੇ ਸੀ ਬੌਣੇ ਰੋਗ ਦੇ ਵਿੱਚ, ਉਹ ਉਸੇ ਦੇ ਉੱਦੇ ਤੋਂ ਉੱਦਾਂ ਹੀ ਖੜ੍ਹੇ ਆ, ਉੱਥੇ ਦੇ ਉੱਥੇ ਹੀ। ਅਤੇ ਕੁਝ ਬੂਟੇ ਜਿਹੜੇ ਉੱਪਰ ਵੱਲ ਨੂੰ ਹੋ ਵੀ ਸਹੀ ਵੀ ਹੋ ਗਏ ਬਿਲਕੁਲ ਆਪਣੇ ਐਟੋਮੈਟਿਕ ਹੀ, ਪਰ ਅੱਗੇ ਜਿਹੜਾ ਰੋਗ ਨਹੀਂ ਵਧਿਆ, ਕਿਉਂਕਿ ਆਪਾਂ ਬੂਟੇ ਜਿਹੜੇ ਦੋ ਚਾਰ ਹੈਗੇ ਸੀ ਨੱਪੇ ਸੀ, ਬਾਕੀ ਜਿਹੜੇ ਆਂਢੀ ਗੁਆਂਢੀਆਂ ਦੇ ਆਪਾਂ ਦੇਖਿਆ ਵੀ ਜਿਹੜਾ ਬੌਣਾ ਰੋਗ ਅੱਗੇ ਨਹੀਂ ਵਧਿਆ। ਕਈ ਕਿਸਾਨ ਵੀਰਾਂ ਨੇ ਬਹੁਤ ਜ਼ਿਆਦਾ ਡਰ ਕੇ ਵੀਡੀਓ ਜਾਣੀ ਕਿ ਵੀਡੀਓ ਵੇਖ ਕੇ ਝੋਨੇ ਵਾਹੇ। ਆਪਾਂ ਪਿਛਲੇ ਦੱਸਿਆ ਵੀ ਇਹ ਤੋਂ ਡਰਨ ਦੀ ਲੋੜ ਨਹੀਂ, ਜਿੰਨਾ ਤੁਹਾਡੇ ਇੱਕ ਵਾਰ ਜਿਹੜਾ ਵਾਇਰਸ ਝੋਨੇ ਦੇ ਵਿੱਚ ਆ ਗਿਆ ਆ ਗਿਆ, ਉਸ ਤੋਂ ਬਾਅਦ ਇਹਨਾਂ ਬੂਟਿਆਂ ਤੋਂ ਇਲਾਵਾ ਹੋਰ ਬੂਟਿਆਂ 'ਤੇ ਅਟੈਕ ਨਹੀਂ ਕਰਦਾ। ਪਰ ਕਈ ਕਿਸਾਨ ਵੀਰ ਐਵੇਂ ਡਰ ਡਰ ਕੇ ਵੀਡੀਓ ਵੇਖ ਵੇਖ ਕੇ ਤੇ ਝੋਨੇ ਵਾਹੀ ਗਏ, ਤੇ ਬਹੁਤੇ ਜ਼ਿਆਦਾ ਹੁੰਦਾ ਕਿ ਜਿਹੜੀਆਂ ਆਪਾਂ ਵੀਡੀਓ ਸ਼ੇਅਰ ਕਰ ਦਿੰਦੇ, ਯਾਨੀ ਕਿ ਜਿਹੜੀਆਂ ਇੱਦਾਂ ਦੀਆਂ ਵੀਡੀਓ ਸ਼ੇਅਰ ਕਰਦੇ ਹਾਂ ਜਿੱਥੇ ਲੋਕ ਝੋਨਾ ਵਾਹ ਰਹੇ ਹੁੰਦੇ ਆ, ਉਹ ਕਾਫੀ ਜ਼ਿਆਦਾ ਕਿਸਾਨ ਵੀਰ ਉਸ ਚੀਜ਼ ਤੋਂ ਡਰਦੇ ਆ। ਤਾਂ ਇਸ ਚੀਜ਼ ਤੋਂ ਕਿਸਾਨ ਵੀਰ ਆਪਾਂ ਨੂੰ ਬਚਣਾ ਚਾਹੀਦਾ, ਥੋੜ੍ਹੀ ਸੇਧ ਲੈਣੀ ਚਾਹੀਦੀ। ਆਪਾਂ ਨੂੰ ਇਹ ਧਿਆਨ ਰੱਖਣਾ, ਇੱਕ ਵਾਰ ਜਿੰਨਾ ਆਪਣੇ ਖੇਤ 'ਚ ਵਾਇਰਸ ਆ ਗਿਆ ਆ ਗਿਆ, ਉਸ ਤੋਂ ਅੱਗੇ ਨਹੀਂ ਵੱਧਦਾ। ਇਹ ਆਪਣਾ ਜਿਹੜਾ ਪੂਰਾ ਤਜਰਬਾ ਹੈ। ਸੋ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਸ਼ੇਅਰ ਕਰ ਦਿਓ। ਸੋ ਇੱਥੇ ਕਿਸਾਨ ਭਰਾਵੋ, ਜਿਹੜੇ ਕਿਸਾਨ ਵੀਰ ਨੇ ਫੰਗੀਸਾਈਡ ਸਪਰੇਅ ਕਰਨੀ ਆ, ਤਾਂ ਇੱਥੇ ਤੁਸੀਂ ਉਹਦੇ ਨਾਲ ਆਪਾਂ ਬੋਰੋਨ ਤੇ npk ਵਗੈਰਾ ਜਿਹੜੀ ਮਿਕਸ ਕਰਕੇ ਸਪਰੇਅ ਕਰ ਸਕਦੇ ਆ। ਤੇ ਜੇਕਰ ਸੁੰਡੀ ਵਾਲੀ ਤੁਸੀਂ ਸਪਰੇਅ ਪਾਉਣੀ ਤਾਂ ਸੁੰਡੀ ਵਾਲੀ ਵੀ ਨਾਲ ਮਿਕਸ ਕਰ ਸਕਦੇ ਜੀ। ਸੋ ਤੇਲੇ ਵਾਲੀ ਦਾ ਜੇ ਲੋੜ ਨਹੀਂ, ਤੇਲੇ ਵਾਲੀ ਆਪਾਂ ਬਾਅਦ ਵਿੱਚ ਵੀਡੀਓ ਪਾਵਾਂਗੇ ਜਦੋਂ ਜ਼ਰੂਰਤ ਹੋਈ। ਸੋ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।